ਆਪ ਜੀ ਤਪ ਸਥਾਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਂਪੁਰਖਾਂ ਦੇ ਸਥਾਨ ਤੇ ਹਾਜ਼ਰੀਆਂ ਪਾ ਰਹੇ ਹੋ ਜੀ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ, ਸੰਸਾਰ ਕਹਿੰਦਾ ਕਾਮ ਮਾੜਾ, ਕ੍ਰੋਧ ਮਾੜਾ, ਲੋਭ ਮਾੜਾ, ਹੰਕਾਰ ਮਾੜਾ। ਕਹਿੰਦੇ ਨਹੀਂ, ਜੇ ਕਾਮਨਾ ਕਰਨੀ ਹੈ ਗੁਰੂ ਪ੍ਰਤੀ ਕਰ, ਕ੍ਰੋਧ ਕਰਨਾ ਗੁਰੂ ਪ੍ਰਤੀ ਕਰ, ਜਿਹੜਾ ਮੋਹ ਸੰਸਾਰ ਲਈ ਕਰਦਾ ਨਾ ਤੂੰ ਸਤਿਗੁਰ ਲਈ ਕਰ, ਜੇ ਹੰਕਾਰ ਕਰਨਾ ਇਹ ਕਰ, ਸੱਚੇ ਪਾਤਸ਼ਾਹ ਬੁਰਾ ਭਲਾ ਤੇਰਾ ਹੀ ਆ ਨਾ। ਇਹ ਮਹਾਂਪੁਰਖਾਂ ਦੇ ਪ੍ਰਵਚਨ ਜਿਹੜੇ ਗ੍ਰੰਥਾਂ ਚੋਂ ਕਿਤਾਬਾਂ ਚੋਂ ਨਹੀਂ ਮਿਲਦੇ, ਤੇ ਮਹਾਂਪੁਰਖਾਂ ਨੇ ਇਸੇ ਤਰ੍ਹਾਂ ਸੰਸਾਰ ਨੂੰ ਗਿਆਨ ਵੰਡਿਆ। ਅੱਜ ਵੀ ਸਤਿਕਾਰਯੋਗ ਅਸਥਾਨ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਕੈਨੇਡਾ ਵਿਖੇ ਵਿਦੇਸ਼ਾਂ ਦੀ ਧਰਤੀ 'ਚ ਲੱਖਾਂ ਹੀ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰ ਦੇ ਨਾਲ ਜੋੜਿਆ, ਗੁਰੂ ਨਾਨਕ ਸਾਹਿਬ ਦਾ ਹੋਕਾ ਦਿੱਤਾ, ਸਭੇ ਸਾਂਝੀ ਵਾਲ ਸਦਾਇਨ ਤੋਂ ਕਿਸੇ ਨਾ ਦਿਸੇ ਵਾਰਾ ਜੀਓ। ਅੰਮ੍ਰਿਤ ਛਕਣਾ ਤੇ ਇਸ ਕਰਕੇ ਪ੍ਰੇਰਿਤ ਬਾਬਾ ਜੀ ਸਾਰੇ ਹੀ ਨਗਰਾਂ 'ਚ ਕਰਦੇ ਆ, ਹਰ ਨਗਰਾਂ 'ਚ ਅੰਮ੍ਰਿਤ ਸੰਚਾਰ ਵੀ ਹੁੰਦੇ ਆ। ਬਸ ਇੱਕੋ ਹੀ ਸੋਚ, ਸਾਡਾ ਪ੍ਰੀਤ ਜਿਹੜੀ ਸਾਡਾ ਪ੍ਰੇਮ ਆ ਨਾ ਸਤਿਗੁਰ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਜਾਈਏ, ਅਸੀਂ ਸਤਿਗੁਰ ਦੇ ਹੋ ਜਾਈਏ। ਕਦੇ ਮਨ ਨੂੰ ਪੁੱਛਣਾ ਤਾਂ ਜ਼ਰੂਰ ਵੀ ਮਨਾ ਸਤਿਗੁਰ ਦੇ ਕਦੋਂ ਹੋਣਾ। ਸੰਸਾਰ ਦੇ ਹੋ ਗਏ ਆ, ਆਪਣਿਆਂ ਦੇ ਹੋ ਗਏ ਆ, ਜਿਨ੍ਹਾਂ ਨੂੰ ਆਪਣੇ ਸਮਝਦਾ ਉਹਨਾਂ ਦੇ ਹੋ ਗਏ ਆ, ਤੇ ਸਤਿਗੁਰ ਦੇ ਕਦੋਂ ਹੋਣਾ। ਇਹ ਮਹਾਂਪੁਰਖਾਂ ਦੇ ਆਪਾਂ ਕਮਾਏ ਪ੍ਰਵਚਨ ਕਰਨੇ ਆ ਤੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਨੀ ਆ। ਤੇ ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਕਰਨਾ ਤੇ ਮਹਾਂਪੁਰਖਾਂ ਦੇ ਪ੍ਰਵਚਨ ਹਿਰਦੇ 'ਚ ਵਸਾਉਣੇ ਆ। ਬਾਬਾ ਜੀ ਦੀ ਚੜ੍ਹਦੀ ਕਲਾ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਆਓ ਜੀ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ ਜੀ।